ਜਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜੇ ਜਾ ਰਹੇ ਆ ਜਾਂ ਫਿਰ ਮੂਰਤੀ ਤੋੜੀ ਜਾ ਰਹੀ ਹੈ। ਇਹ ਇਹ ਕਿਤੇ ਨਾ ਕਿਤੇ ਲੜਾਉਣ ਦੀ ਜਿਹੜੀਆਂ ਕੋਸ਼ਿਸ਼ ਸਾਜ਼ਿਸ਼ਾਂ ਹੋ ਰਹੀਆਂ ਨੇ।
ਸਾਜ਼ਿਸ਼ ਹੈ ਜੀ, ਸਾਜ਼ਿਸ਼ ਹੈ। ਆਪਣੀਆਂ ਮੂਰਤੀਆਂ ਹੀ ਦੇਖਦੀਆਂ ਇਹਨਾਂ ਨੂੰ, ਹੋਰ ਕੋਈ ਚੀਜ਼ ਨਹੀਂ ਨਾ ਦੇਖਦੀ।
ਹਾਂ,
ਆਹ ਕੰਮ ਹੋ ਰਿਹਾ, ਸ਼ਿਵਰਾਤਰੀ ਨੇੜੇ ਨੇ, ਇਹਦਾ ਮਤਲਬ ਹੈ ਸਾਨੂੰ ਲੜਾਉਣਾ ਚਾਹੁੰਦੇ ਨੇ ਇੱਕ ਦੂਜੇ ਨਾਲ।
ਪ੍ਰਸ਼ਾਸਨ ਕੋਲ ਕੀ ਨਹੀਂ ਹੈ? ਗੱਡੀਆਂ ਨਹੀਂ ਹੈ, ਗੱਡੀਆਂ 'ਚ ਤੇਲ ਨਹੀਂ ਹੈ, ਮਹਿਕਮਾ ਨਹੀਂ ਹੈ, ਇੰਟੈਲੀਜੈਂਸ ਨਹੀਂ ਹੈ, ਜਾਂ ਕਹਿ ਦਈਏ ਕੋਈ ਸਿਸਟਮ ਸਰਕਾਰ ਕੋਲੇ ਨਹੀਂ, ਸਭ ਕੁਝ ਆ, ਸਿਰਫ ਲਾਪਰਵਾਹੀ। ਇਹ ਜਿਹੜੀ ਬੇਅਦਬੀਆਂ ਆ, ਇਹ ਕਿਸੇ ਹੋਰ ਸਟੇਟ 'ਚ ਕਿਉਂ ਨਹੀਂ ਹੁੰਦੀਆਂ? ਮੰਦਰ ਕਿਸੇ ਹੋਰ ਸਟੇਟ 'ਚ ਨਹੀਂ ਹੈਗੇ ਜਾਂ ਗੁਰੂ ਘਰ ਕਿਸੇ ਹੋਰ ਸਟੇਟ 'ਚ ਨਹੀਂ ਹੈਗੇ, ਇਹ ਪੰਜਾਬ 'ਚ ਹੀ ਕਿਉਂ ਹੁੰਦੀਆਂ?
ਪਰ ਆਹ ਜਿਹੜਾ ਕੰਮ ਕਰਦੇ ਹੋ ਤੁਸੀਂ, ਇਹ ਤਾਂ ਜਨਾਨੜ ਵੀ ਨਹੀਂ ਕਰਦੇ ਯਾਰ। ਮੈਂ ਕਹਿੰਦਾ ਵਾ ਇਹ ਜਿਹੜਾ ਕੰਮ ਤੁਸੀਂ
ਪ੍ਰਾਈਮ ਤੋਂ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਇਸ ਟਾਈਮ ਜਿਹੜੀ ਮੰਦਭਾਗੀ ਘਟਨਾ ਸਾਹਮਣੇ ਆਈ ਆ, ਸਾਹਨੇਵਾਲ ਤੋਂ ਕੁਝ ਪਿੱਛੇ ਅਸੀਂ ਜੁਗਿਆਣਾ ਦੇ ਸਾਹਮਣੇ ਵਾਲੇ ਪਾਸੇ ਖੜੇ ਹਾਂ, ਜਿੱਥੇ ਇੱਕ ਮੰਦਿਰ ਦੇ ਵਿੱਚ ਖੜੇ ਹਾਂ ਤੇ ਮੰਦਿਰ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਦਈਏ। ਕੋਈ ਸ਼ਰਾਰਤੀ ਤੱਤਵਾਂ ਵੱਲੋਂ ਅੱਜ ਇੱਥੇ ਬਾਲਾ ਜੀ ਦੀ, ਹਨੂਮਾਨ ਜੀ ਦੀ ਤੇ ਇੱਧਰ ਸ਼ਨੀ ਮਹਾਰਾਜ ਦੀ ਮੂਰਤੀ ਤੇ ਹੋਰ ਜਿਹੜੇ ਸ਼ਿਵਲਿੰਗ ਵੀ ਇਹ ਖੰਡਿਤ ਕਰ ਦਿੱਤੇ ਗਏ ਆ। ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਬਿਲਕੁਲ ਉਹਨਾਂ ਨੂੰ ਅਸੀਂ ਨਿਖੇਧ ਕਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰੱਖਣ ਲਈ ਸਾਰਾ ਭਾਈਚਾਰਾ ਇੱਕ ਦੂਜੇ ਦੇ ਨਾਲ ਖੜਦਾ ਪਿਆ। ਉੱਥੇ ਹੀ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਜਿਹੜਾ ਕੀ ਹੈ ਇਹ ਅਸੀਂ ਨਿੰਦਣਯੋਗ ਘਟਨਾ ਕੀਤੀ ਗਈ, ਉਹਨੂੰ ਲੈ ਕੇ ਅੱਜ ਹਿੰਦੂ ਸੰਗਠਨ ਜਿਹੜੇ ਇੱਥੇ ਇਕੱਠੇ ਹੋਏ ਆ, ਭਾਰੀ ਪ੍ਰਸ਼ਾਸਨ ਬਲ ਵੀ ਇਕੱਠਾ ਹੋਇਆ। ਸਾਡੇ ਨਾਲ ਭਾਨੂ ਪ੍ਰਤਾਪ ਖੜੇ, ਪਹਿਲਾਂ ਉਹਨਾਂ ਤੋਂ ਗੱਲ ਕਰਦੇ ਆ। ਕਿੱਦਾਂ ਦੇਖਦੇ ਹੋ, ਇੱਕ ਨਿਖੇਧੀ ਭਰੀ ਘਟਨਾ ਆ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਚੱਲਦਾ ਪਿਆ ਆ, ਕਿਸਾਨੀ ਅੰਦੋਲਨ ਚੱਲਦਾ ਪਿਆ, ਵਿੱਚ ਇੱਦਾਂ ਦੀਆਂ ਕੋਝੀਆਂ ਚਾਲਾਂ ਚੱਲੀ ਜਾ ਰਹੀਆਂ।
ਮੈਂ ਕਹਿੰਦਾ ਬਾਈ ਜੀ, ਇਹ ਜਿਹੜੀ ਬੇਅਦਬੀਆਂ ਆ, ਇਹ ਕਿਸੇ ਹੋਰ ਸਟੇਟ 'ਚ ਕਿਉਂ ਨਹੀਂ ਹੁੰਦੀਆਂ? ਮੰਦਰ ਕਿਸੇ ਹੋਰ ਸਟੇਟ 'ਚ ਨਹੀਂ ਹੈਗੇ ਜਾਂ ਗੁਰੂ ਘਰ ਕਿਸੇ ਹੋਰ ਸਟੇਟ 'ਚ ਨਹੀਂ ਹੈਗੇ, ਇਹ ਪੰਜਾਬ 'ਚ ਹੀ ਕਿਉਂ ਹੁੰਦੀਆਂ? ਔਰ ਸਰਕਾਰ ਇਹ ਬੇਅਦਬੀਆਂ ਰੋਕਣ ਤੋਂ ਨਾਕਾਮ ਕਿਉਂ ਹੋਇਆ? ਪ੍ਰਸ਼ਾਸਨ ਇਹ ਬੇਅਦਬੀ ਰੋਕਣ ਤੋਂ ਨਾਕਾਮ ਕਿਉਂ ਹੋਇਆ? ਪ੍ਰਸ਼ਾਸਨ ਕੋਲ ਕੀ ਨਹੀਂ ਹੈ? ਗੱਡੀਆਂ ਨਹੀਂ ਹੈ, ਗੱਡੀਆਂ 'ਚ ਤੇਲ ਨਹੀਂ ਹੈ, ਮਹਿਕਮਾ ਨਹੀਂ ਹੈ, ਇੰਟੈਲੀਜੈਂਸ ਨਹੀਂ ਹੈ, ਜਾਂ ਕਹਿ ਦਈਏ ਕੋਈ ਸਿਸਟਮ ਸਰਕਾਰ ਕੋਲੇ ਨਹੀਂ, ਸਭ ਕੁਝ ਆ, ਸਿਰਫ ਲਾਪਰਵਾਹੀ। ਸਿਰਫ ਲਾਪਰਵਾਹੀ ਕਰਕੇ ਅੱਜ ਇਹ ਮੰਦਰ ਦਾ ਸਥਿਤੀਗ੍ਰਸਤ ਕੀਤਾ ਗਿਆ, ਮੂਰਤੀਆਂ ਨੂੰ, ਸਾਰਿਆਂ ਸਵਰੂਪਾਂ ਨੂੰ। ਸਭ ਤੋਂ ਵੱਡੀ ਗੱਲ ਹੀਰਾ ਜੀ ਕੀ ਹੈ? ਸ਼ਿਵਰਾਤਰੀ ਭੋਲੇਨਾਥ ਦਾ ਮਹਾਪਰਵ, ਜਿਹਨੂੰ ਪੂਰੀ ਦੁਨੀਆ ਅੱਜ ਖੁਸ਼ੀ ਨਾਲ ਮਨਾਉਂਦੀ ਹੈ, ਔਰ ਉਸ ਪਰਵ ਦਾ ਸਾਨੂੰ ਹਿੰਦੂ ਸਮਾਜ ਨੂੰ ਤੋਹਫਾ ਇਹ ਮਿਲਿਆ, ਸਾਡਾ ਸ਼ਿਵ ਪਰਿਵਾਰ,
ਸੋ ਇੱਥੇ ਦਿਖਾ ਦਈਏ ਤਸਵੀਰਾਂ, ਲਾਈਵ ਤਸਵੀਰਾਂ ਆ ਤੁਹਾਡੇ ਸਾਹਮਣੇ।
ਇਹ ਸਾਡਾ ਸ਼ਿਵ ਪਰਿਵਾਰ, ਉਹ ਸੱਬਲ ਮਾਰੇ ਗਏ ਸਾਡੇ ਭੋਲੇ ਸਿਰ ਤੇ ਉਹਦੇ ਚ।
ਸ਼ਿਵਜੀ ਭਗਵਾਨ ਜਿਹੜੇ ਕਿ ਆਹ ਸਭ ਦੇ ਅਰਾਧੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਪਰਿਵਾਰ, ਸ਼ਿਵ ਪਰਿਵਾਰ ਦਾ ਸਾਰਾ ਤੋੜ ਦਿੱਤਾ ਗਿਆ। ਸ਼ਿਵ ਪਰਿਵਾਰ ਬੇਸ਼ੱਕ ਇਹ ਛੋਟਾ ਜਿਹਾ ਇੱਕ ਮੰਦਿਰ ਆ, ਪਰ ਇੱਕ ਆਸਥਾ ਦਾ ਮੰਦਿਰ ਆ, ਆਸਥਾ ਜੁੜੀ ਆ ਲੋਕਾਂ ਦੇ ਨਾਲ। ਕੀ ਉਹ ਜੇ ਲੋਕਾਂ ਨੇ ਇਹ ਤੋੜੀਆਂ ਮੂਰਤੀਆਂ, ਕੀ ਉਹਨਾਂ ਨੂੰ ਤੋੜ ਕੇ ਕੀ ਮਿਲ ਜਾਏਗਾ? ਜਦੋਂ ਇਹ ਇਹ ਇੱਕ ਮੂਰਤੀਆਂ ਨਹੀਂ ਹੁੰਦੀਆਂ, ਅਸੀਂ ਇਹ ਮੂਰਤੀ
ਹੀਰਾ ਜੀ, ਇਹ ਸਾਡੀ ਆਸਥਾ, ਉਹ ਪਿਆ ਗੱਲਾ, ਗੱਲੇ ਨੂੰ ਕਿਸੇ ਨੇ ਹੱਥ ਨਹੀਂ ਪਾਇਆ, ਨਾ ਗੱਲੇ ਦਾ ਤਾਲਾ ਤੋੜਿਆ, ਨਾ ਕੋਈ ਬੱਲਬ ਤੋੜਿਆ, ਨਾ ਅਲਮਾਰੀ ਤੋੜੀ, ਸਿਰਫ ਔਰ ਸਿਰਫ ਬਾਹਰਲਾ ਤਾਲਾ ਤੋੜ ਕੇ ਸਵਰੂਪ ਤੋੜੇ।
ਭਾਨੂ ਜੀ, ਆਪਾਂ ਨੂੰ ਆਪਣੀਆਂ ਮੂਰਤੀਆਂ ਹੀ ਦੇਖਦੀਆਂ ਇਹਨਾਂ ਨੂੰ, ਹੋਰ ਕੋਈ ਚੀਜ਼ ਨਹੀਂ ਨਾ ਦੇਖਦੀ।
ਹਾਂ
ਮੈਂ ਤਾਂ ਇਹ ਕਹਿਣਾ ਵਾ, ਜਦੋਂ ਕਿਤੇ ਹਿੰਦੂ ਧਰਮ ਦਾ ਹੁੰਦਾ, ਮੈਂ ਤਾਂ ਕਹਿਣਾ ਵਾ ਬਾਕੀ ਕੋਈ ਕਿਸੇ ਦੇ ਪਰਚਾ ਹੁੰਦਾ ਚੌਵੀ ਘੰਟੇ ਵੀ ਨਹੀਂ ਲੱਗਣ ਦਿੰਦੇ, ਨਾਲ ਹੀ ਘਰੋਂ ਚੱਕ ਲਿਆਂਦੇ ਨੇ। ਹੀਰਾ ਜੀ, ਗੱਲ ਸੱਚੀ ਹੈ ਕਿ ਨਹੀਂ ਸੱਚੀ?
ਬਿਲਕੁਲ ਜੀ, ਬਿਲਕੁਲ
ਤੁਹਾਡੇ ਤੇ ਝੂਠਾ ਪਰਚਾ ਹੋਇਆ, ਤੁਹਾਨੂੰ ਰਾਤ ਕੱਟਣ ਦਿੱਤੀ ਉਹਨਾਂ ਨੇ? ਨਹੀਂ ਕੱਟਣ ਦਿੱਤੀ ਨਾ।
ਬਿਲਕੁਲ
ਇਸੀ ਚੀਜ਼ ਜਦੋਂ ਕੋਈ ਹਿੰਦੂ ਦਾ ਮੂਰਤੀ ਵਾਲਾ ਹੁੰਦਾ ਵਾ, ਉਦੋਂ ਕਿਉਂ ਕਹਿ ਦਿੰਦੇ ਜੀ ਅਸੀਂ ਕਰਦੇ ਪਏ ਆ ਕਾਰਵਾਈ, ਕਾਰਵਾਈ ਕਰਦੀ ਹੈ ਪਏ, ਬੰਦੇ ਨਹੀਂ ਫੜੇ ਜਾਂਦੇ? ਅਸੀਂ ਇਹ ਹੁੰਦਾ ਕਿਉਂ ਆ? ਹਿੰਦੂ ਧਰਮ ਦੇ ਵਿੱਚ ਕਿਉਂ ਹੁੰਦਾ ਵਾ? ਤੁਸੀਂ ਕਹਿ ਰਹੇ ਹੋ ਇੱਕ ਕਿਸਾਨੀ ਅੰਦੋਲਨ ਚੱਲਦਾ ਪਿਆ ਵਾ, ਅਸੀਂ ਉਹਨਾਂ ਦੇ ਨਾਲ, ਅਸੀਂ ਵੀ ਕਹਿ ਰਹੇ ਹਾਂ ਅਸੀਂ ਉਹਨਾਂ ਦੇ ਨਾਲ, ਪਰ ਜਿਹੜਾ ਆਹ ਕੰਮ ਹੋ ਰਿਹਾ, ਸ਼ਿਵਰਾਤਰੀ ਨੇੜੇ ਨੇ, ਇਹਦਾ ਮਤਲਬ ਸਾਨੂੰ ਲੜਾਉਣਾ ਚਾਹੁੰਦੇ ਨੇ ਇੱਕ ਦੂਜੇ ਨਾਲ।
ਬਿਲਕੁਲ, ਅਸੀਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ।
ਅੱਗੇ ਜਾ ਦੇਖੋ,
ਬਿਲਕੁਲ ਗੱਲ ਤੁਹਾਨੂੰ ਦਿਖਾ ਦਈਏ, ਇਹ ਪੂਰੇ ਜਿਹੜਾ ਸ਼ਿਵ ਪਰਿਵਾਰ ਨੂੰ ਖੰਡਿਤ ਕਰ ਦਿੱਤਾ ਗਿਆ ਆ। ਸੋ ਬਿਲਕੁਲ ਇੱਕ ਵੱਡੀ ਗੱਲ ਹੈ, ਜਿੱਦਾਂ ਕਿ ਸਮਾਜ ਸੰਗਠਨ ਕਹਿ ਰਹੇ ਆ, ਇੱਕ ਗੱਲਾਂ ਜੇ ਚੋਰ ਆਏ ਹੁੰਦੇ ਤਾਂ ਤਾਲਾ ਤੋੜਨਾ ਉਹਨਾਂ ਦੇ ਦੋ ਸੈਕਿੰਡ ਦਾ ਕੰਮ ਆ। ਆ ਦੋ ਸੈਕਿੰਡ ਦਾ ਤਾਲਾ ਨਹੀਂ ਟੁੱਟਿਆ, ਆ ਪੂਰਾ ਬਰਕਰਾਰ ਆ।
ਇਹ
ਆ ਇੱਥੇ ਇੱਥੇ ਪੂਰੀ ਇਹ ਤਾਲਾ ਲੱਗਾ ਹੋਇਆ, ਜਿਹੜਾ ਤਾਲਾ ਹੁਣ ਖੋਲਿਆ ਗਿਆ। ਇੱਕ ਆਹ ਪਏ ਨੇ, ਅਲਮਾਰੀ ਪਈ ਆ, ਇਹ ਵੀ ਨਹੀਂ ਤੋੜੇਗੀ ਪਰ
ਉਹ ਵੀ ਤੋੜਿਆ ਗਿਆ, ਕੋਈ ਬੱਲਬ ਨਹੀਂ ਤੋੜਿਆ ਗਿਆ। ਉਹ ਦੇਖੋ ਬੱਲਬ ਪੂਰੇ ਸਾਬਤ ਪਏ ਆ।
ਜੀ।
ਇਹ ਇਹ ਦੇਖੋ ਸਾਡੇ ਸਵਰੂਪ, ਮਾਂ ਦਾ ਸਵਰੂਪ ਦਾ, ਇਹ ਦੇਖੋ ਸਾਰਾ ਸਵਰੂਪ, ਇਹ ਦੇਖੋ, ਇਹ ਦੇਖੋ,
ਹੀਰਾ ਜੀ, ਦੇਖੋ ਸ਼ੀਸ਼ੇ ਤੋੜੇ ਹੋਏ ਨੇ।
ਸੋ ਇਹ ਬਿਲਕੁਲ ਨਿਖੇਧੀ ਵਾਲੀ ਗੱਲ ਆ। ਭੋਲੇਨਾਥ ਦੇ ਸਿਰ ਤੇ ਤੁਸੀਂ ਦੇਖੋ, ਇਹ ਭੋਲੇਨਾਥ ਕਿਸੇ ਇੱਕ ਦੇ ਨਹੀਂ, ਦੁਨੀਆ ਸ੍ਰਿਸ਼ਟੀ ਸਾਜੀ ਗਈ ਆ। ਹਰ ਇੱਕ ਧਰਮ ਦੇ ਵਿੱਚ ਮਹਾਰਾਜ ਦਾ ਸਭ ਤੋਂ ਸਰੂਪ ਆਂਦਾ। ਰੌੜਾ ਮਾਰੀਆਂ ਗਈਆਂ ਨੇ।
ਤੁਹਾਨੂੰ ਇੱਥੇ ਦਿਖਾ ਮੂਰਤੀ, ਆਹ ਦੇਖੋ ਮੂਰਤੀਆਂ ਦੇਖੋ ਉਧਰ।
ਆਹ ਦੇਖੋ ਜੀ, ਆਹ
ਮੈਂ ਤਾਂ ਭਾਜੀ ਇਹ ਕਹਿ ਰਿਹਾ ਹੀਰਾ ਜੀ, ਦੇਖੋ ਆਹ ਮੂਰਤੀਆਂ ਦਾ ਦੱਸੋ ਹਾਲ, ਇਹਨਾਂ ਨੇ ਕੀ ਕੀਤਾ ਵਾ?
ਇਹ ਦੁਰਗਾ ਮਾਤਾ, ਇਹ ਦੁਰਗਾ ਮਾਤਾ, ਇਹ ਮਾਂ ਦੁਰਗਾ ਸਵਰੂਪ ਆ, ਸਿਰ ਆ ਮਾਂ ਦੁਰਗਾ ਦਾ। ਸੋਚੋ ਕਿੱਡੀ ਤੇਜ਼ੀ ਨਾਲ ਇਹਦੇ ਸਿਰ ਚ ਮਾਰਿਆ ਗਿਆ ਹੋਣਾ।
ਔਰ ਇਹ ਜਿਹੜੇ ਮਾਤਾ ਦਾ ਜਿਹੜਾ ਕੀ ਆ ਸਰੂਪ ਆ, ਇਹ ਤੁਹਾਨੂੰ ਦੱਸ ਦਈਏ ਕਿ ਇਹ ਇਹ ਪੱਥਰ ਜਿਹੜਾ ਸਟੋਨ ਆ ਉਹਦੇ ਨਾਲ ਬਣਿਆ ਹੋਇਆ ਹੈ। ਕੋਈ ਇਹ ਇਹ ਜਲਦੀ ਟੁੱਟਣ ਵਾਲਾ ਨਹੀਂ ਕਿ ਸੀਮੈਂਟ ਦਾ ਕਿਸੇ ਹੋਰ ਧਾਤੂ ਨਾਲ ਬਣਾਇਆ ਤਾਂ ਜਲਦੀ ਨਾ, ਇਹ ਇੱਕ ਹੈ ਵੀ ਪੱਥਰ ਦਾ ਬਣਿਆ ਹੋਇਆ, ਜਿਹਨੂੰ ਸੰਗਮਰਮਰ ਵੀ ਕਹਿ ਦਿੰਦੇ ਜਾਂ ਹੋਰ ਪੱਥਰ ਕਹਿ ਦਿੰਦੇ ਆ।
ਜਲਦੀ ਵਾਲਾ ਨਹੀਂ ਇਹ
ਸੋ ਮੈਂ ਇਹ ਜਦੋਂ ਸੋ
ਇਹਦੇ ਨਾਲ ਸਾਡੀ ਆਸਥਾ ਜੁੜੀ ਹੋਈ ਹੈ, ਪੱਥਰ ਨਹੀਂ ਹੈ ਇਹ, ਆਸਥਾ ਵਾ ਸਾਡੀ। ਇਹ ਆਸਥਾ ਮੈਂ ਤਾਂ ਕਹਿੰਦਾ ਬੰਦੇ ਮਰ ਜਾਣ, ਇਹੋ ਜਿਹੇ ਲੋਕ ਨੇ ਜਿਹੜੇ, ਮੈਂ ਤਾਂ ਕਹਿੰਦਾ ਜੇ ਉਹਨਾਂ ਕੋਲ ਨਹੀਂ ਕੁਝ ਹੁੰਦਾ ਨਾ, ਸਾਹਮਣੇ ਟੱਕਰਨ, ਜੇ ਅਸੀਂ ਭੱਜ ਜਾਈਏ, ਅਸੀਂ ਹਿੰਦੂ ਨਹੀਂ ਯਾਰ, ਅਸੀਂ ਸਭ ਕਹਿੰਦੇ ਆ, ਅਸੀਂ ਜਿੰਨੇ ਵੀ ਹਿੰਦੂ ਧਰਮ ਖੜੇ ਨੇ, ਮੈਂ ਇਹ ਨਹੀਂ ਕਹਿ ਰਿਹਾ,
ਇਹ ਡੁੱਬ ਕੇ ਮਰ ਜਾਣਾ ਚਾਹੀਦਾ ਉਹਨੂੰ, ਡੁੱਬ ਕੇ ਮਰ ਜਾਣਾ।
ਕੰਮ ਕੀਤਾ।
ਪਰ ਆਹ ਜਿਹੜਾ ਕੰਮ ਕਰਦੇ ਹੋ ਤੁਸੀਂ, ਇਹ ਤਾਂ ਜਨਾਨੜ ਵੀ ਨਹੀਂ ਕਰਦੇ ਯਾਰ। ਮੈਂ ਕਹਿੰਦਾ ਵਾ ਇਹ ਜਿਹੜਾ ਕੰਮ ਤੁਸੀਂ ਕਰਦੇ ਹੋ।
ਕਨੋਜੀ, ਅਸੀਂ ਗੱਲ ਜਾਣਨਾ ਚਾਹਾਂਗੇ ਕਿ ਜਦੋਂ ਇਹ ਤੋੜਿਆ ਹੋਊਗਾ, ਇਹ ਰੋਡ ਚੱਲਦਾ ਰੋਡ ਆ, ਇਹਦੇ ਤੇ ਕਿਤੇ ਇੱਕੋ ਦਮ ਤਾਂ ਟੁੱਟਾ ਨਹੀਂ ਹੋਊਗਾ। ਜਿੰਨੀ ਇਹ ਮੂਰਤੀਆਂ ਹੈਵੀ ਹੈ, ਇਕੱਲਾ ਬੰਦਾ ਤਾਂ ਤੋੜ ਨਹੀਂ ਸਕਦਾ, ਤੇ ਘੱਟੋ ਘੱਟ ਇੱਥੇ ਕਿਸੇ ਨੇ ਤਾਂ ਦੇਖਿਆ ਹੋਊਗਾ ਜਦੋਂ ਤੋੜਿਆ। ਇਹਦੇ ਵਿੱਚ ਕੋਈ ਰਾਤ ਨੂੰ ਰਹਿੰਦਾ ਰਾਤ ਨੂੰ ਇੱਥੇ ਕੋਈ?
ਹੀਰਾ ਜੀ, ਤੁਸੀਂ ਕਿੱਥੋਂ ਚੱਲ ਕੇ ਕਿੱਥੇ ਆਏ ਹੋ?
ਜੀ
ਸਿਰਫ ਇਸ ਚੀਜ਼ ਕਰਕੇ ਆਏ ਹੋ ਕਿ ਤੁਹਾਡੇ ਵੀ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਆਹਟ ਹੋਈ ਹੈ ਕਿ ਭਗਵਾਨ ਭੋਲੇਨਾਥ ਦਾ ਜਿਹੜਾ ਸਾਡਾ ਮੰਦਿਰ ਹੈ, ਤੁਸੀਂ ਦੇਖੋ ਵੀ ਸਾਰੇ ਜਿਹੜੇ ਸਵਰੂਪ ਹੈ ਇਹਨਾਂ ਨੂੰ ਕਿੰਨੇ ਬੁਰੇ ਤਰੀਕੇ ਨਾਲ ਖੰਡਿਤ ਕੀਤਾ ਗਿਆ ਹੈ।
ਬਿਲਕੁਲ ਜੀ, ਬਿਲਕੁਲ ਜੀ।
ਮਤਲਬ ਕਿਉਂ ਸਾਨੂੰ ਹਿੰਦੂਆਂ ਨੂੰ ਮਤਲਬ ਇੱਦਾਂ ਦਾ ਮਜਬੂਰ ਕੀਤਾ ਜਾ ਰਿਹਾ ਹੈ ਕਿ ਅਸੀਂ ਵੀ ਫੜ ਕੇ ਸੋਧੇ ਲਾਣੇ ਸ਼ੁਰੂ ਕਰ ਦਈਏ? ਕਿਉਂ ਸਾਨੂੰ ਇਸ ਚੀਜ਼ਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ?
ਬਿਲਕੁਲ ਕਨੋਜੀਆ ਕਨੋਜੀਆ, ਮੇਰੀ ਇੱਕ ਗੱਲ ਕਰਦਾ, ਮੈਂ ਕਹਿੰਦਾ ਜੇ ਕਿਸੇ ਨਾਲ ਤੁਹਾਡੀ ਗੱਲ ਗੱਲ ਨਹੀਂ ਬਣਦੀ ਤਾਂ ਤੁਸੀਂ ਉਹਨਾਂ ਨਾਲ ਟੱਕਰੋ। ਇਹ ਇਹਨਾਂ ਨੂੰ ਤੁਸੀਂ ਇੱਕ ਸਾਡੇ ਆਰਾਧਿਆ ਨੇ, ਇਹਨਾਂ ਨਾਲ ਤਾਂ ਕੋਈ ਤੁਹਾਡਾ ਵਿਰੋਧ ਹੈ ਨਹੀਂਗਾ। ਜੇ ਹਰ ਇੱਕ ਧਰਮ 'ਚ ਕਿਹਾ ਗਿਆ ਕਿ ਹਰ ਇੱਕ ਧਰਮ ਦਾ ਜਿਹੜਾ ਆਰਾਧਿਆ ਉਹਨਾਂ ਲਈ ਅੱਗੇ ਆ, ਫਿਰ ਸਾਡੇ ਹੀ ਕਿੰਤੂ ਪਰੰਤੂ ਕਿਉਂ ਹੋ ਰਿਹਾ? ਨਾਲ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜ਼ਿਆਦਾਤਰ ਨਿਕਲ ਕੇ ਹੁਣ ਇਹੀ ਆ ਰਿਹਾ, ਜਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜੇ ਜਾ ਰਹੇ ਜਾਂ ਫਿਰ ਮੂਰਤੀਆਂ ਤੋੜੀ ਜਾ ਰਹੀਆਂ। ਇਹ ਇਹ ਕਿਤੇ ਨਾ ਕਿਤੇ ਲੜਾਉਣ ਦੀ ਜਿਹੜੀਆਂ ਕੋਸ਼ਿਸ਼ ਸਾਜ਼ਿਸ਼ਾਂ ਹੋ ਰਹੀਆਂ ਨੇ।
ਸਾਜ਼ਿਸ਼ ਹੈ ਜੀ, ਸਾਜ਼ਿਸ਼ ਹੈ ਲੜਾਉਣ ਦੀ।
ਚਾਹੇ ਚਾਹੇ ਮੰਦਰ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਕਿਤੇ ਵੀ ਅਗਰ ਇੱਦਾਂ ਦਾ ਇਨਸੀਡੈਂਟ ਹੁੰਦਾ ਹੈ, ਬੜਾ ਚੀਪ ਤੇ ਮੰਦਭਾਗਾ ਹੈ। ਇਸ ਚੀਜ਼ ਦੇ ਵਿੱਚ ਜਿਹੜਾ ਵੀ ਕ੍ਰਿਮੀਨਲ ਬੰਦਾ ਜਿਹੜਾ ਇੱਦਾਂ ਦੇ ਕ੍ਰਾਈਮ ਸੀਨ ਸੋਚ ਕੇ ਇੱਦਾਂ ਦੇ ਸਪੋਰਟ ਤੇ ਮਹਾਮਾਈ ਦੇ ਦਰਬਾਰ ਜਾ ਕੇ ਇੱਦਾਂ ਦਾ ਕੰਮ ਕਰ ਰਿਹਾ ਹੈ, ਇਹੋ ਜਿਹੇ ਬੰਦੇ ਨੂੰ ਨਰਕ 'ਚ ਵੀ ਥਾਂ ਨਹੀਂ ਲੱਭਣੀ ਕਿਤੇ, ਉਹਦੇ ਪਰਿਵਾਰ ਨੂੰ ਵੀ ਨਰਕ 'ਚ ਥਾਂ ਨਹੀਂ ਲੱਭਣੀ, ਜਿਹੜਾ ਇੱਕ ਆਪਣੇ ਥੋੜ੍ਹੇ ਜਿਹੇ ਫਾਇਦੇ ਕਰਕੇ ਜਿਹੜਾ ਸਾਰਿਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ ਹੈ। ਪਲੱਸ ਮੈਂ ਇਹਦੇ ਨਾਲ ਨਾਲ ਇਹ ਕਹਿਣਾ ਚਾਹੂੰਗਾ ਵੀ ਸਾਡੀ ਜਿਹੜੀ ਅੱਗੇ ਮਹਾ ਸ਼ਿਵਰਾਤਰੀ ਦਾ ਜਿਹੜਾ ਪਰਵ ਹੈ ਉਹ ਆ ਰਿਹਾ, ਭਗਵਾਨ ਭੋਲੇਨਾਥ ਜੀ ਦੀ ਸ਼ੋਭਾ ਯਾਤਰਾ ਵੱਖ-ਵੱਖ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਪੰਦਰਾਂ ਦਿਨ ਪਹਿਲਾਂ ਵੀ ਤੇ ਇੱਕ ਮਹੀਨੇ ਬਾਅਦ ਤੱਕ ਭੋਲੇਨਾਥ ਦੇ ਜਿਹੜੇ ਲੰਗਰ ਲੱਗਦੇ ਆ ਰਹੇ ਹੈ। ਕਿਆ ਇੱਥੇ ਉਹ ਰੈਲੀਆਂ ਕੱਢਣ ਵਾਲੇ, ਉਹ ਰਥ ਯਾਤਰਾ ਕੱਢਣ ਵਾਲੇ ਸ਼ਿਵ ਸੈਨਾ ਪੰਜਾਬ ਜਾਂ ਮਹਾਦੇਵ ਸੈਨਾ ਵਾਲੇ ਜਿਹੜੇ ਹੈ ਉਹੀ ਪਹੁੰਚੇ ਹੈ? ਕਿਉਂ ਫੰਡ ਇਕੱਠੇ ਕਰਨ ਵਾਸਤੇ ਸਾਰਿਆਂ ਨੇ ਇਹ ਸੌਦਾ ਬਣਾਇਆ ਹੋਇਆ ਹੈ, ਸੌਦੇ ਕਰਦੇ ਹੈ। ਇੱਥੇ ਕਿਉਂ ਨਹੀਂ ਪਹੁੰਚੇ ਹਾਲੇ ਤੱਕ? ਕਿਉਂ ਨਹੀਂ ਆਪਣਾ ਹੱਕ ਮੰਗ ਰਹੇ ਆ ਕੇ?
ਚਲੋ ਜੀ, ਉਹ ਉਹਨਾਂ ਦੀ ਸੋਚ ਨਹੀਂ ਆਏ, ਆਪਣੀ ਸੋਚ ਇਹ, ਆਪਾਂ
ਕਿਉਂ ਚੁੱਪੀ ਸਾਧੀ ਹੈ ਉਹਨਾਂ ਨੇ?
ਸੋ ਸੋ ਬਿਲਕੁਲ, ਪਰ ਸਭ ਤੋਂ ਵੱਡੀ ਅੱਜ ਤੁਹਾਨੂੰ ਇਹ ਦੱਸਦੇ ਦੁਖਾਵੀਂ ਘਟਨਾ ਆ, ਇਸ ਟਾਈਮ ਤੁਹਾਨੂੰ ਜੁਗਿਆਣਾ ਦੇ ਬਿਲਕੁਲ ਸਾਹਮਣੀ ਸਾਈਡ ਦੇ ਉੱਤੇ ਦਿਖਾ ਰਹੇ ਹਾਂ ਕਿ ਅੱਜ ਇੱਥੇ ਮਹਾਦੇਵ ਦਾ ਇੱਕ ਮੰਦਿਰ ਜਿਹੜਾ ਕਿ ਅੱਜ ਢਹਿ ਢੇਰੀ ਕਰ ਦਿੱਤਾ ਗਿਆ।
ਮੰਦਰ ਦੇ ਨਾਲ ਖੜੇ ਆ ਜੀ।
ਜਿੰਨੀਆਂ ਵੀ ਇੱਥੇ ਸਾਡੀਆਂ ਆਸਥਾ ਨਾਲ ਪਰਿਵਾਰ ਨਾਲ ਜੁੜੀਆਂ ਸਾਡੀਆਂ ਭਗਵਾਨ ਦੇ ਜਿਹੜੇ ਕਿ ਅਸੀਂ ਇਹਨਾਂ ਨੂੰ ਜਦੋਂ ਇੱਥੇ ਇਹ ਮੂਰਤੀਆਂ ਨਹੀਂ ਹੁੰਦੀਆਂ, ਇਹਨਾਂ ਨੂੰ ਪ੍ਰਾਣ ਪ੍ਰਤਿਸ਼ਠਾ ਨਾਲ ਸਮਰਪਿਤ ਕੀਤਾ ਜਾਂਦਾ, ਬਿਠਾਇਆ ਜਾਂਦਾ। ਜਦੋਂ ਪ੍ਰਾਣ ਪ੍ਰਤਿਸ਼ਠਾ ਹੁੰਦੀ ਆ ਤੇ ਉਸ ਵੇਲੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਉਹਦੇ ਵਿੱਚ ਇੱਕ ਰੂਹ ਪਾਈ ਜਾਂਦੀ ਆ ਭਗਵਾਨ ਦੀ। ਤਾਂ ਸੋ ਅੱਜ ਉਹ ਭਗਵਾਨਾਂ ਨੂੰ ਜਿਹੜਾ ਕਿ ਇੱਥੇ ਜਿਹੜੀਆਂ ਮੂਰਤੀਆਂ ਉਹਨਾਂ ਦੀਆਂ ਖੰਡਿਤ ਕਰ ਦਿੱਤੀਆਂ ਗਈਆਂ ਤੇ ਹਿੰਦੂ ਸਮਾਜ ਵੱਲੋਂ ਤੇ ਲੋਕ ਇਕੱਠੇ ਹੋਏ ਨੇ। ਪੁਜਾਰੀ ਵੀ ਇੱਥੇ, ਸ਼ਾਇਦ ਪੁਜਾਰੀ ਜੀ ਤੁਸੀਂ ਹੋ ਜੀ?
ਆਜਾ ਪੰਡਿਤ ਜੀ, ਆ ਜਾਓ।
ਸੋ ਪੁਜਾਰੀ ਜੀ ਵੀ ਇੱਥੇ ਆਏ ਹੋਏ ਨੇ, ਪੁਜਾਰੀ ਜੀ ਨਾਲ ਵੀ ਗੱਲ ਕਰਦੇ ਆ। ਤੁਸੀਂ ਇੱਥੇ ਦੇ ਪੁਜਾਰੀ ਹੋ ਜੀ?
कितने की पुजारी है?
ਇੱਥੇ ਕਿੰਨੀ ਦੇਰ ਪੁਰਾਣਾ ਮੰਦਿਰ ਹੈ?
ये तीस साल की पुरानी मंदिर है।
तीस साल पुराना। आप रात को यहाँ कौन रहता था जी?
रात को कोई नहीं रहता था,
रात को कोई नहीं, ऐसे ही ताला लगा के जाते थे।
ताला लगा।
आज तक कभी ऐसी घटना हुई है जी?
ऐसी घटना नहीं हुई थी है। दूसरी तरह की घटना करी, गोलक तोड़ के ले गया, ऐसे लगे वो होते, ऐसे कभी नहीं।
ऐसे नहीं कभी किया। पर आज गोलक तो वहीं पड़ी है, पर भगवान सारे तोड़ दिए।
भगवान तोड़ दे गए है।
कभी किसी ने यहाँ पर कोई आपसे बात करी होगी जगह को खाली कराने के लिए? कभी कभी ऐसी कोई?
नहीं, कोई ऐसी कोई बात नहीं हुई, कोई ऐसी बात नहीं हुई जगह की।
जी नहीं जी। कैसे अचानक ये सब हुआ? किसी पर शक है आपको?
शक की मेरे को किसी से कोई वार्ता हुई नहीं,
आप तीस साल से यहीं पर हो?
दस साल से नहीं हूँ मैं, एक महीना से हूँ।
अच्छा, पहले कौन थे?
पहले कोई दूसरा थे।
ठीक है, दूसरे थे। पर ये जो हुआ है, क- अ, आपको किसी पर शक है कि जो रात को बजा कभी अ, बंदे को होता है?
मेरी से कोई बातचीत होती किसी से तब तो कोई शक होता।
जी।
मेरे को कोई शक है नहीं जो मैं किसको कब बता दूं।
ਜੀ। ਜੀ। ਸੋ ਤੀਹ ਸਾਲ ਪੁਰਾਣਾ ਮੰਦਿਰ ਦੱਸਿਆ ਜਾਂਦਾ ਕਿ ਜਿਹਨੂੰ ਹੁਣ ਸੋ ਹੁਣ ਇਹਨੂੰ ਵਧਾਇਆ ਗਿਆ ਸੀ ਅੱਗੇ ਥੋੜਾ ਜਿਹਾ, ਸੋ ਇਹ ਪਰ ਇੱਥੇ ਹੁਣ ਜਿਹੜੀਆਂ ਮੂਰਤੀਆਂ, ਭੋਲੇਨਾਥ ਦਾ ਸਰੂਪ ਜਿਹੜਾ ਖੰਡਿਤ ਕਰ ਦਿੱਤਾ ਗਿਆ। ਨੰਦੀ ਮਹਾਰਾਜ, ਗਣੇਸ਼ ਭਗਵਾਨ ਜੀ, ਹੋਰ ਜਿਹੜਾ ਕੀ ਆ ਸ਼ਿਵਲਿੰਗ ਦਾ ਜਿਹੜਾ ਤੁਸੀਂ ਉੱਪਰ ਦੇਖ ਸਕਦੇ ਹੋ, ਸ਼ਿਵਲਿੰਗ ਅਭਿਸ਼ੇਕ ਕਰਦੇ ਆ, ਜਿਹਨੂੰ ਜਲ ਚੜਾਉਂਦੇ ਆ, ਜਿਸ ਭੋਲੇਨਾਥ ਨੂੰ ਅਸੀਂ ਆਪਣੇ ਅਰਾਧੇ ਮੰਨਦੇ ਨੇ, ਉਹ ਅੱਜ ਜਿਹੜਾ ਕਿ ਇੱਥੇ ਖੰਡਿਤ ਕਰ ਦਿੱਤਾ ਗਿਆ। ਸੋ ਇਹ ਸ਼ਿਵਲਿੰਗ ਦੇ ਇੰਨੇ ਭਾਰੇ ਨੇ, ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹਨਾਂ ਨੂੰ ਰੋਡ ਨਾਲ ਤੋੜਿਆ ਗਿਆ ਹੋਵੇਗਾ, ਕਿੱਦਾਂ ਹਥੌੜੇ ਪੱਥਰਾਂ ਨਾਲ ਤੋੜਿਆ ਗਿਆ ਹੋਵੇਗਾ। ਸੋ ਇੱਥੇ ਇੱਕ ਪਾਸੇ ਸ਼ਨੀ ਮਹਾਰਾਜ ਦੀ ਜਿਹੜੀ ਮੂਰਤੀ ਆ, ਉਹ ਵੀ ਜਿਹੜੀ ਤੁਹਾਨੂੰ ਦਿਖਾ ਦਈਏ ਕਿ ਇਹ ਵੀ ਇੱਕ ਨਿੱਗਰ ਧਾਤੂ ਦੇ ਜਿਹੜਾ ਨਾਲ ਬਣੀ ਹੁੰਦੀ ਹੈ, ਪੱਥਰ ਜਿਹੜਾ ਪੱਥਰ ਸ਼ਿਵਲਿੰਗ ਸਪੈਸ਼ਲ ਬਣਿਆ ਹੁੰਦਾ ਇਹ, ਤੇ ਉਹ ਵੀ ਜਿਹੜੀ ਖੰਡਿਤ ਕਰ ਦਿੱਤੀ ਗਈ ਹੈ। ਸੋ ਇਹ ਲੋਕ ਜਿਹੜੇ ਇਹਨਾਂ ਨੂੰ ਸ਼ਾਇਦ ਸ਼ਰਮ ਨਹੀਂ ਆਉਂਦੀ ਕਿ ਇਨਸਾਨਾਂ ਨਾਲ ਤੱਕ ਹੋਈ ਹੈ, ਪਰ ਭਗਵਾਨਾਂ ਨਾਲ ਵੀ ਹੁਣ ਤੁਸੀਂ ਇਦਾਂ ਦੇ ਕਰਨ ਲੱਗੇ ਹੋ। ਕਿੱਦਾਂ ਦੇਖਦੇ ਹੋ ਪੂਰੀ ਘਟਨਾ ਨੂੰ?
ਇਹ ਘਟਨਾ ਬਹੁਤ ਜ਼ਿਆਦਾ ਬੇਅਦਬੀ ਵਾਲੀ ਆ। ਤੁਸੀਂ ਦੇਖਿਆ ਵੀ ਕਿਸੇ ਬੱਲਬ ਨੂੰ, ਕਿਸੇ ਗੋਲਕ ਨੂੰ, ਅਲਮਾਰੀ ਨੂੰ ਨਹੀਂ ਛੇੜਿਆ ਗਿਆ, ਟਾਰਗੇਟ ਕੀਤਾ ਗਿਆ ਵਾ, ਕਿਉਂਕਿ ਪੁਜਾਰੀ ਜੀ ਕਹਿੰਦੇ ਮੈਂ ਰਾਤੀ ਅੱਠ ਨੌ ਵਜੇ ਆਸਨ ਵਿਰਾਜਮਾਨ ਕਰਕੇ ਸਾਰਾ ਕਰਕੇ ਗਿਆ ਵਾਂ, ਸਵੇਰੇ ਛੇ ਵਜੇ ਆਇਆ, ਦਰਵਾਜ਼ਾ ਟੁੱਟਿਆ ਹੋਇਆ ਸੀ ਤੇ ਅੰਦਰ ਇੱਕ ਵੀ ਮੂਰਤੀ ਸਾਬਤ ਨਹੀਂ। ਤੁਸੀਂ ਦੇਖੋ ਸ਼ਨੀ ਮਹਾਰਾਜ ਦੀ ਮੂਰਤੀ ਦਾ ਕੀ ਹਾਲ ਕਰਤਾ, ਸ਼ੇਰਾਂ ਵਾਲੀ ਮਾਤਾ ਦੇ ਉੱਪਰੋਂ ਖੰਡਿਤ ਹੀ ਕਰਤੀ। ਤੁਸੀਂ ਦੇਖੋ ਧਾੜੀ ਲੱਗ ਕਰਤਾ ਸ਼ਿਵ ਪਰਿਵਾਰ ਦਾ ਦੇਖੋ, ਔਰ ਮਾਰਬਲ ਦਾ ਬਣਿਆ, ਹੱਥ ਨਾਲ ਇਹ ਟੁੱਟ ਨਹੀਂ ਸਕਦਾ।
ਜੀ।
ਉਹ ਬੰਦਾ ਪੂਰੀ ਤਿਆਰੀ ਨਾਲ ਆਇਆ ਵਾ ਔਰ ਸਮਾਨ ਨਾਲ ਲੈ ਕੇ ਆਇਆ ਵਾ।
ਜੀ।
ਐਡਾ ਵੱਡਾ ਸਾਡਾ ਪਰਵ ਆ ਜਿਹੜਾ ਕਿ ਇੱਕ ਸ਼ਿਵਰਾਤਰੀ ਦਾ, ਜਿਹਨੂੰ ਕਿ ਹਰ ਧਰਮ ਮੰਨਦਾ ਵਾ। ਤੁਹਾਨੂੰ ਵੀ ਪਤਾ ਅਰਬਾਂ ਰੁਪਏ ਦਾ ਲੰਗਰ ਦੋ ਦਿਨ ਦੇ ਵਿੱਚ ਲੱਗਦਾ ਵਾ ਪੂਰੇ ਪੰਜਾਬ ਲੈਵਲ ਦੇ ਵਿੱਚ, ਇੰਡੀਆ ਲੈਵਲ ਦੇ।
ਜੀ।
ਉਹ ਜਾਣ ਕੇ ਹੁਣ ਲੋਕ ਚਾਹੁੰਦੇ ਆ ਵੀ ਕੋਈ ਨਾ ਕੋਈ ਮਾਹੌਲ ਖਰਾਬ ਕੀਤਾ ਹੋਏ ਪੰਜਾਬ ਦਾ।
ਜੀ, ਲੱਗਦਾ ਕਿ ਤੁਹਾਨੂੰ ਇਹ ਇੱਕ ਬੰਦੇ ਦਾ ਕੰਮ ਹੈ?
ਪੰਜ ਸੱਤ ਬੰਦਿਆਂ ਦਾ ਕੰਮ ਹੈ, ਇੱਕ ਬੰਦਾ ਕਿੱਥੋਂ ਕਰ ਲੂਗਾ ਇਹ?
ਇਹ ਪੰਜ ਘੱਟੋ ਘੱਟ ਪੰਜ, ਇੱਕ ਬੰਦਾ ਕਰ ਤਾਂ ਕਿੱਥੋਂ ਕਰ ਲੂਗਾ ਜੀ? ਉਹਨੂੰ ਪਤਾ ਜੇ ਕੋਈ ਨੇੜੇ ਨੇੜੇ ਆ ਗਿਆ ਤੇ ਮੈਂ ਫੜਿਆ ਜਾਊਂਗਾ।
ਇੱਕ ਬੰਦਾ ਕਿੱਥੋਂ ਕਰ ਲੂਗਾ? ਇਹ ਤਾਂ
ਉਹਨੇ ਫਟਾਫਟ ਕਰਕੇ ਆਪਣਾ ਪੰਦਰਾਂ ਵੀਹ ਮਿੰਟ ਲਾਏ ਸਾਰਿਆਂ ਨੇ, ਜਿਵੇਂ ਇੱਕ ਇੱਕ ਚੀਜ਼ ਹੱਥ 'ਚ ਫੜੀ ਸੀ, ਇੱਕ ਇੱਕ ਮੂਰਤੀ ਵੱਲ ਨੂੰ ਹੋਏ ਨੇ, ਖੰਡਿਤ ਕੀਤੀ ਹੈ, ਚਲੇ ਗਏ ਨੇ।
ਪ੍ਰੀ ਪਲਾਨਡ ਸੀ, ਸਾਫ਼ ਪਤਾ ਲੱਗਦਾ ਹੈ ਕਿ ਜਿਸ ਜਿਸ ਜਿੱਥੋਂ ਪਤਾ ਕਿ ਹੁੰਦਾ ਨਾ ਬੰਦੇ ਨੂੰ ਕਿ ਉੱਥੋਂ ਉਖੜਦੀ ਹੈ ਮੂਰਤੀ, ਔਰ ਲਾਏ ਵੀ ਕੋਈ ਜ਼ਿਆਦਾ ਮਿੰਟ ਨਹੀਂ ਲਾਏ, ਪੰਡਿਤ ਦੱਸਦੇ ਪਏ ਨੇ। ਇਹਨੇ ਉਖਾੜ ਕੇ ਕੱਲੇ ਕੱਲੇ ਮੂਰਤੀ ਧੜਲਾ ਕਰਤਾ ਭੋਲੇਨਾਥ ਦੇ ਸਿਰ ਤੇ। ਦੇਖੋ ਕਿੱਦਾਂ ਸਮਝ ਨਹੀਂ ਆ
ਉਹ ਦੇਖੋ
ਇੰਨਾ ਤਾਂ ਸਾਨੂੰ
ਰਹੀ ਕਰੀਏ ਕੀ।
ਸੱਬਲ ਮਾਰੇ ਰੋਡ ਨਾਲ, ਦੇਖੋ ਕਿੱਦਾਂ ਸਿਰ ਤੇ।
ਇੰਨਾ ਤਾਂ ਸਾਨੂੰ ਸਮਝ ਆਂਦਾ ਹੈ, ਇਹ ਚੋਰ ਦਾ ਕੰਮ ਨਹੀਂ ਹੈ। ਅਗਰ ਪੁਲਿਸ ਕਵੇ ਨਾ ਚੋਰ ਹੈ, ਇਹ ਚੋਰ ਦਾ ਕੰਮ ਨਹੀਂ ਹੈ,
ਚੋਰ ਗੋਲਕ ਗੋਲਕ ਛੱਡ ਕੇ ਜਾਂਦਾ,
ਨਾ ਇਹ ਚੋਰ ਦਾ ਕੰਮ ਆ, ਨਾ ਇਹ ਬੰਦ ਬੁੱਧੀ ਦਾ।
ਇਹ ਪੀ ਪਲਾਨ।
ਸਾਨੂੰ ਪਤਾ ਵਾ, ਸਾਨੂੰ ਕਿਹਾ ਹੀ ਜਾਣਾ ਵਾ।
ਇਹ ਇਕੱਲੇ ਬੰਦੇ ਦਾ ਵੀ ਕੰਮ ਨਹੀਂ ਹੈਗਾ, ਕਿਉਂਕਿ ਇਹ ਇੱਕ ਇੱਕ ਬੰਦ ਜੇ ਕੋਈ ਰੋਡ ਨੈਸ਼ਨਲ ਹਾਈਵੇ ਆ, ਇੱਥੇ ਗਸ਼ਤ ਹੁੰਦੀ ਆ, ਰੋਜ਼ ਪੈਟਰੋਲਿੰਗ ਹੁੰਦੀ ਆ, ਪੀਸੀਆਰ ਦਸਤੇ ਨੇ,
ਇਕੱਲੇ ਬੰਦੇ ਦਾ ਕੰਮ ਵੀ ਨਹੀਂ ਆ,
ਸਾਰੇ ਘੁੰਮਦੇ ਆ ਜੀ,
ਪਰ ਫਿਰ ਵੀ ਇਹ ਨਜ਼ਰ 'ਚ ਨਹੀਂ ਹੈ।
ਇਹ ਨਜ਼ਰ ਚ ਆਣਾ ਹੀ ਨਹੀਂ ਹੈ। ਉਹਨਾਂ ਨੇ ਪੂਰਾ ਰਾਤੀ ਜਦੋਂ ਬਾਰਾਂ ਵਜੇ ਆਏ ਨੇ, ਬਾਰਾਂ ਸਾਢੇ ਬਾਰਾਂ ਇੱਕ ਵਜੇ, ਜਦੋਂ ਪੂਰਾ ਹਨੇਰਾ ਹੁੰਦਾ ਵਾ, ਇਹ ਪੰਜ ਸੱਤ ਜਣੇ ਆਏ ਨੇ, ਇੱਕ ਇੱਕ ਮੂਰਤੀ ਨੂੰ ਲੱਗੇ ਨੇ, ਅਗਲੇ ਨੇ ਪੰਜ ਸੱਤ ਮਿੰਟ ਲਾਏ, ਦਸ ਮਿੰਟ ਲਾਏ, ਕਰਕੇ ਚਲੇ ਗਏ।
ਕੱਲੀ ਕੱਲੀ ਚੀਜ਼ ਉਖਾੜ ਕੇ ਚਲੇ ਗਏ।
ਸਮਾਜ ਨੂੰ ਨਾ ਵਿਗਾੜਿਆ ਜਾ ਰਿਹਾ, ਹਿੰਦੂ ਸਮਾਜ ਨੂੰ ਲੁਧਿਆਣੇ ਦੇ ਨੂੰ ਵਿਗਾੜਿਆ ਜਾ ਰਿਹਾ। ਤੋਹਫੇ ਮਿਲ ਰਹੇ ਸਾਨੂੰ, ਤੋਹਫੇ।
ਰਾਮ ਮੰਦਰ ਦਾ ਸ਼੍ਰੀ ਰਾਮ ਜੀ ਦੀ ਉਦਘਾਟਨ ਉੱਥੇ ਸੀਗਾ ਅਯੋਧਿਆ ਵਿੱਚ, ਪ੍ਰਾਣ ਪ੍ਰਤਿਸ਼ਠਾ ਸੀਗੀ। ਪੰਜ ਦਿਨ ਪਹਿਲਾਂ ਗਊ ਮਾਤਾ ਦਾ ਸਿਰ ਮਿਲਿਆ ਤਾਜਪੁਰ ਰੋਡ ਤੇ, ਠੀਕ ਹੈ ਜੀ।
ਬਿਲਕੁਲ।
ਹੁਣ ਸ਼ਿਵਰਾਤਰੀ ਨੇੜੇ ਆ, ਚਾਰ ਪੰਜ ਦਿਨਾਂ ਨੂੰ, ਤੇ ਉਹ ਮੰਦਰ ਸਾਰਾ ਹੀ ਤੋੜ ਦਿੱਤਾ ਪਿਆ।
ਐਕਚੁਅਲ ਦੇ ਵਿੱਚ
ਮੈਂ ਤਾਂ ਇਹ ਕਹੂੰਗਾ ਵੀ ਕਤਲ ਹੋ ਗਿਆ ਸਾਡੇ ਦੇਵੀ ਦੇਵਤਿਆਂ ਦਾ, ਕਤਲ ਤੋਂ ਵੀ ਭੈੜਾ।
ਹੁਣ ਸਾਹਿਬ ਇੱਕ ਗੱਲ ਕਰਨਾ ਚਾਹਾਂਗਾ, ਪਰ ਇਹ ਪਰ ਇਹ ਜਿਹੜੇ ਕਹਿੰਦੇ ਆ ਵੀ ਇਹ ਸ਼ਰਾਰਤੀ ਤੱਤਵਾਂ ਖਾਤਰ ਸਾਡਾ ਭਾਈਚਾਰਾ ਕਿਤੇ ਨਾ ਕਿਤੇ ਡਗਮਗਾਉਣਾ ਨਹੀਂ ਚਾਹੀਦਾ, ਕਿਉਂਕਿ ਇਹਦੇ ਵਿੱਚ ਨੁਕਸਾਨ ਸਾਡਾ ਆ।
ਭਾਜੀ ਕਿੰਨੇ ਕਿੰਨੀ ਦੇਰ ਤੱਕ ਅਸੀਂ ਅਸੀਂ ਕਿੰਨੇ ਭਾਈਚਾਰਾ ਹੈਗਾ, ਇੱਕ ਹਿੰਦੂ ਸਮਾਜ ਹੀ ਦਾ ਕਹਿੰਦਾ ਹਿੰਦੂ ਮੁਸਲਮ ਭਾਈ ਭਾਈ, ਹੋਰ ਤਾਂ ਸਮਾਜ ਮੈਨੂੰ ਲੱਗਦਾ ਨਹੀਂ ਕਹਿੰਦੇ। ਅਸੀਂ ਅੱਜ ਵੀ ਕਿਸੇ ਸਮਾਜ ਨੂੰ ਟਾਰਗੇਟ ਥੋੜੀ ਕਰ ਰਹੇ ਹਾਂ। ਕੁਝ ਲੋਕ ਇਹਨੇ ਜਿਹੜਾ ਪੰਜਾਬ ਦਾ ਮਾਹੌਲ ਨੂੰ ਖਰਾਬ ਕਰਨਾ, ਡਿਸਟਰਬ ਕਰਨਾ ਚਾਹੁੰਦੇ ਨੇ, ਆਪਸ 'ਚ ਹਿੰਦੂ ਸਿੱਖਾਂ ਨੂੰ ਲੜਾਉਣਾ ਚਾਹੁੰਦੇ ਨੇ, ਹਿੰਦੂ ਮੁਸਲਮਾਨਾਂ ਨੂੰ ਲੜਾਉਣਾ ਚਾਹੁੰਦੇ ਨੇ। ਇਹੀ ਇਹੀ ਇਸ਼ਾਰਾ ਜਾ ਰਿਹਾ, ਕਿੱਧਰਲੇ ਪਾਸੇ ਜਾ ਰਹੀ ਹੈ ਇਹ ਘਟਨਾ? ਉਧਰਲੇ ਪਾਸੇ ਜਾ ਰਹੀ ਹੈ ਘਟਨਾ।
ਸੋ ਬਿਲਕੁਲ ਇੱਕ ਦੁਖਦਾਈ ਘਟਨਾ ਜਿਹੜੀ ਅੱਜ ਸਾਹਨੇਵਾਲ ਦੇ ਕਰੀਬ ਜਿਹੜੀ ਹੈ ਇੱਥੇ ਤੁਹਾਨੂੰ ਦੱਸ ਦਈਏ, ਇਹ ਦਿਬੜਾ ਪਿੰਡ, ਦਿਬੜਾ ਪਿੰਡ ਮਨਾਈ
ਨਹੀਂ, ਪਾਵਾ, ਜੁਗਿਆਣਾ ਦੇ ਨੇੜੇ ਪਾਵਾ ਪਿੰਡ।
ਪਿੰਡ ਦਾ ਨਾ ਪਾਵਾ।
ਜੁਗਾ ਪਾਵਾ ਪਿੰਡ, ਇਹ ਜਿਹੜਾ ਪਾਵਾ ਪਿੰਡ ਜਿਹੜੀ ਇਹ ਦੁਖਦਾਈ ਘਟਨਾ ਆ, ਜਿੱਥੇ ਕਿ ਤੁਹਾਨੂੰ ਦਿਖਾਇਆ, ਤਸਵੀਰਾਂ ਦਿਖਾਈ ਜਾ ਰਹੀਆਂ ਕਿ ਕਿੱਦਾਂ ਭਗਵਾਨ ਜਿਹੜੀਆਂ ਭੋਲੇਨਾਥ ਤੇ ਹੋਰ ਸ਼ਨੀਦੇਵ ਮਹਾਰਾਜ ਤੇ ਹੋਰ ਜਿਹੜੀਆਂ ਮੂਰਤੀਆਂ ਨੂੰ ਜਿਹੜਾ ਕਿ ਖੰਡਿਤ ਕਰ ਦਿੱਤਾ ਗਿਆ ਆ। ਸੋ ਪ੍ਰਸ਼ਾਸਨ ਅਧਿਕਾਰੀ ਵੀ ਖੜੇਗਾ। ਸਰ ਇਹ ਦੱਸੂਗੇ ਮਾਮਲੇ ਨੂੰ ਥੋੜਾ, ਮਾਮਲੇ ਕੋਈ?
ਇਹ ਜੀ ਰਾਤੀ ਕਿਸੇ ਨੇ ਇਹਨਾਂ ਦੇ ਮੰਦਿਰ ਦੇ ਪੁਜਾਰੀ ਦੇ ਕਹਿਣ ਮੁਤਾਬਕ ਵੀ ਕਿਸੇ ਨੇ ਮੂਰਤੀਆਂ ਕੇ ਖੰਡਿਤ ਕੀਤੀ ਹੈ, ਬੇਅਦਬੀ ਕੀਤੀ ਹੈ ਜੀ।
ਜੀ ਜੀ
ਉਸ ਤੇ ਫਿਰ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਪਰਚਾ ਦਿੱਤਾ।
ਜੀ
ਹੁਣ ਅੱਗੇ ਅਫਸਰਾਂ ਦੀਆਂ ਟੀਮਾਂ ਬਣਾਈਆਂ ਜਾ ਚੁੱਕੀਆਂ ਤੇ ਹੁਣ ਅਸੀਂ ਵੈਰੀਫਾਈ ਕਰਕੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ ਅੰਦਾਜ਼ਾ ਇਹ ਇਕੱਲੇ ਸਿੰਗਲ ਬੰਦੇ ਦਾ ਕੰਮ ਤਾਂ ਨਹੀਂ ਲੱਗ ਰਿਹਾ?
ਨਹੀਂ, ਇਹ ਤਾਂ ਜੀ ਹੁਣ ਟ੍ਰੇਸ ਕਰਨ ਤੇ ਸਾਹਮਣੇ ਆਊਗੀ ਗੱਲ।
ਜੀ।
ਹਾਂਜੀ,
ਪਰ ਸਰ ਘਟਨਾ ਜਿੱਦਾਂ ਕਿ ਇਸ ਟਾਈਮ ਮਾਹੌਲ ਪੰਜਾਬ ਦਾ ਖਰਾਬ ਕਰਨ ਲਈ ਜਿਹੜੇ ਵੀ ਲੋਕ ਕਰ ਰਹੇ ਨੇ, ਕੀ ਲੱਗਦਾ ਨਹੀਂ ਇਹਦੇ ਨਾਲ ਕਿ ਇਹ ਭਾਈਚਾਰੇ ਦੇ ਵਿੱਚ ਇੱਕ ਖਰਾਬੀ ਪਏਗੀ, ਜਿੱਦਾਂ ਕਿ ਹੁਣ ਸ਼ਿਵਰਾਤਰੀ ਦਾ ਮਹਾਂਪਰਵ ਆ ਰਿਹਾ ਆ?
ਇਹ ਤਾਂ ਜੀ ਹੁਣ ਦੇਖੋ, ਇਹ ਮਾੜੇ ਅਨਸਰਾਂ ਦੀ ਤਾਂ ਮਨਸ਼ਾ ਤਾਂ ਇਹੀ ਹੁੰਦੀ ਆ ਵੀ ਆਪਾਂ ਨੂੰ ਭਾਈਚਾਰਕ ਤੌਰ ਤੇ ਖਰਾਬ ਮਾਹੌਲ ਖਰਾਬ ਹੋਵੇ, ਆਪਾਂ ਨੂੰ ਲੜਾਈ ਝਗੜੇ ਹੋਣ। ਪਰ ਉਹ ਤਾਂ ਹੁਣ ਆਪਾਂ ਦੇਖਣਾ ਵੀ ਆਪਾਂ ਮਾੜੇ ਅਨਸਰਾਂ ਦੇ ਮਗਰ ਲੱਗਣਾ ਜਾਂ ਆਪਾਂ ਸਹੀ ਸੇਧ ਤੇ ਜਾਣਾ।
ਜੀ ਬਿਲਕੁਲ, ਅਸੀਂ ਵੀ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਕਿਸੇ ਸ਼ਰਾਰਤੀ ਅਨਸਰ ਮਗਰ ਲੱਗ ਕੇ ਆਪਣਾ ਭਾਈਚਾਰਾ ਨਾ ਖਰਾਬ ਕੀਤਾ ਜਾਵੇ, ਕਿਉਂਕਿ ਭਾਈਚਾਰੇ ਦੀ ਸਾਂਝ ਜਿਹੜੀ ਏਦਾਂ ਹੀ ਬਣੀ ਰਹਿਣੀ ਚਾਹੀਦੀ ਹੈ। ਪਰ ਜਿਹੜੇ ਲੋਕ ਇਹ ਕਰਦੇ ਪਏ ਨੇ ਉਹਨਾਂ ਨੂੰ ਸਖਤ ਤੋਂ ਸਖਤ ਧਾਰਾਵਾਂ ਦੇ ਤਹਿਤ ਅੰਦਰ ਭੇਜਣਾ ਚਾਹੀਦਾ ਹੈ ਤੇ ਜਲਦ ਤੋਂ ਜਲਦ ਅੰਦਰ ਭੇਜਣਾ ਚਾਹੀਦਾ ਹੈ, ਕਿਉਂਕਿ ਜੇ ਪ੍ਰਸ਼ਾਸਨ ਚਾਹਵੇ ਤਾਂ ਮਿੰਟੋ ਮਿੰਟ ਹੀ ਉਹ ਬੰਦੇ ਹੈਂਡਲ ਕਰ ਸਕਦੇ। ਸੋ ਦੇਖਦੇ ਇਸ ਮਾਮਲੇ ਦੇ ਵਿੱਚ ਕਦ ਤੱਕ ਉਹ ਸ਼ਖਸ ਜਿਹੜੇ ਇਹ ਮੰਦਿਰ ਨੂੰ ਖੰਡਿਤ ਕੀਤਾ ਹੈ ਕਦ ਤੱਕ ਕਾਬੂ ਆਉਂਦੇ, ਕਿਹੜੀਆਂ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਨੇ ਕਿ ਜਾਂ ਫਿਰ ਇਹ ਹਜੇ ਇਹਦੇ ਵਿੱਚ ਟਾਈਮ ਪੈਂਦਾ ਆ। ਕੀ ਕਹਿਣਾ ਚਾਹੋਗੇ ਹੁਣ ਇਹ ਮੰਦਿਰ ਨੂੰ ਜਿੱਦਾਂ ਖੰਡਿਤ ਕਰ ਦਿੱਤਾ ਗਿਆ, ਇਹਨੂੰ ਕਿੱਦਾਂ ਤਿਆਰ ਤਿਆਰ ਕਰਾਇਆ ਜਾਏਗਾ, ਕਿਉਂਕਿ ਸ਼ਿਵ ਸ਼ਿਵਰਾਤਰੀ ਮੂਹਰੇ ਆਉਂਦੀ ਹੈ, ਕਿ ਕਿੱਦਾਂ ਦੇਖਿਆ ਜਾਏਗਾ ਹੁਣ ਇਹਦੇ ਬਾਰੇ?
ਪਹਿਲਾਂ ਤਾਂ ਮੈਂ ਸਾਰੇ ਮੇਰੇ ਭਰਾ, ਸਾਰੇ ਭਰਾ ਗੱਲ ਸੁਣ ਲਓ ਇੱਕ ਵਾਰੀ, ਸਾਰੇ ਪ੍ਰਸ਼ਾਸਨ ਵੀ ਸੁਣ ਲਵੇ ਜੀ। ਸਾਡੀ ਸੰਸਥਾਵਾਂ ਨਾਲ ਗੱਲ ਹੋਈ ਹੈ, ਹਿੰਦੂ ਸੰਗਠਨਾਂ ਨਾਲ ਸਾਡੀ ਗੱਲ ਹੋਈ ਹੈ। ਉਹ ਕਹਿੰਦੇ ਵੀ ਅਸੀਂ ਇਹਦਾ ਮੰਦਿਰ ਦਾ ਸਵਰੂਪਾਂ ਦਾ ਡਿਸੀਜਨ ਅਸੀਂ ਆਪ ਲਵਾਂਗੇ ਪੰਡਿਤ ਜੀ ਦੇ ਨਾਲ ਰਲ ਕੇ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਪੰਡਿਤ ਜੀ ਨੂੰ ਤੇ ਕਮੇਟੀ ਨੂੰ ਕਿਸੇ ਤਰ੍ਹਾਂ ਪ੍ਰੈਸ਼ਰ ਨਾ ਕੀਤਾ ਜਾਵੇ ਸਰੂਪਾਂ ਨੂੰ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਕਰਨ ਨੂੰ ਅੱਗੇ।
ਜੀ।
ਬੇਨਤੀ ਆ ਪ੍ਰੈਸ਼ਰ ਨਾ ਕੀਤਾ ਜਾਵੇ, ਸੰਸਥਾਵਾਂ ਆਪਣਾ ਡਿਸੀਜਨ ਆਪ ਲੈਣਗੀਆਂ। ਘੰਟੇ ਡੇਢ ਘੰਟੇ ਦੇ ਦੋ ਘੰਟੇ ਤੱਕ ਜੋ ਸੰਸਥਾਵਾਂ ਡਿਸੀਜਨ ਆਊਗਾ, ਅਸੀਂ ਪ੍ਰਸ਼ਾਸਨ ਨੂੰ ਇੰਟੀਮੇਟ ਦੇ ਦਾਂਗੇ ਤੇ ਪੰਡਿਤ ਜੀ ਨੂੰ ਵੀ ਦੇ ਦਾਂਗੇ।
ਜੀ।
ਬੇਨਤੀ ਹੈ ਵੀ ਪੰਡਿਤ ਜੀ ਉੱਤੇ ਤੇ ਕਮੇਟੀ ਉੱਤੇ ਪ੍ਰਸ਼ਾਸਨ ਵੱਲੋਂ ਪ੍ਰੈਸ਼ਰ ਨਾ ਕੀਤਾ ਜਾਵੇ ਵੀ ਤੁਸੀਂ ਅੱਜ ਦੇ ਅੱਜ ਹੀ ਕਰੋ, ਤੁਸੀਂ ਕੱਲ ਦੇ ਕੱਲ ਹੀ ਕਰੋ, ਘੱਟੋ ਘੱਟ ਸਾਨੂੰ ਟਾਈਮ ਦਿੱਤਾ ਜਾਵੇ।
ਜੀ। ਸੋ ਕਿਤੇ ਨਾ ਕਿਤੇ ਲੱਗ ਰਿਹਾ ਤੁਹਾਨੂੰ ਕੋਈ ਦਬਾਅ ਪਾਇਆ ਜਾ ਰਿਹਾ?
ਨਹੀਂ, ਦੇਖੋ ਪ੍ਰਸ਼ਾਸਨ ਦਾ ਕੰਮ ਹੈ ਵੀ ਲਾਅ ਆਰਡਰ ਮੇਨਟੇਨ ਕਰਨਾ। ਸਾਡੀ ਭਾਵਨਾ ਆਹਤ ਹੋਈਆਂ, ਸਾਡੇ ਚ ਕਈ ਬੰਦੇ ਭਾਵੁਕ ਵੀ ਹੁੰਦੇ ਨੇ। ਪ੍ਰਸ਼ਾਸਨ ਆਪਣੀ ਜਗ੍ਹਾ ਸਹੀ ਹੈ, ਅਸੀਂ ਉਹਨੂੰ ਗਲਤ ਨਹੀਂ ਕਹਿੰਦੇ। ਉਹਨੇ ਲਾਅ ਆਰਡਰ ਦੇਖਣਾ, ਹਰ ਇੱਕ ਪਬਲਿਕ ਸੇਫਟੀ ਦੇਖਣੀ, ਉਹਨੇ ਹਰ ਇੱਕ ਚੀਜ਼ ਨੂੰ ਮੈਨੇਜ ਕਰਨਾ। ਪਰ ਤਾਈਓ ਬੇਨਤੀ ਕਰ ਰਹੇ ਹਾਂ ਵੀ ਤੁਹਾਡੇ ਤੋਂ ਅਸੀਂ ਬਾਹਰ ਹੋ ਕੇ ਨਹੀਂ ਚੱਲਾਂਗੇ। ਇੰਨੀ ਰਿਕੁਐਸਟ ਹੈ ਵੀ ਸਾਨੂੰ ਕਿਸੇ ਪ੍ਰਸ਼ਾਸਨ ਵੱਲੋਂ ਜਾਂ ਪੰਡਿਤ ਜੀ ਨੂੰ ਜਾਂ ਕਮੇਟੀ ਮੈਂਬਰ ਨੂੰ ਪ੍ਰੈਸ਼ਰ ਨਾ ਕੀਤਾ ਜਾਵੇ ਵੀ ਤੁਸੀਂ ਐਂ ਕਰ ਲਓ, ਤੁਸੀਂ ਅੱਜ ਹੀ ਕਰ ਲਓ, ਤੁਸੀਂ ਕੱਲ ਕਰ ਲਓ। ਵੀ ਅਸੀਂ ਉਹ ਕੌਮ ਨਹੀਂ ਹੈ ਵੀ ਅਸੀਂ ਅੱਗੇ ਵੀ ਅਸੀਂ ਮਾਹੌਲ ਖਰਾਬ ਕਰੀਏ। ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਅਸੀਂ ਵੀ ਇਸ ਮਿੱਟੀ ਨੂੰ ਪਿਆਰ ਕਰਦੇ ਹਾਂ। ਜੇ ਨੁਕਸਾਨ ਕਿਸੇ ਆਮ ਆਦਮੀ ਦਾ ਹੋਊਗਾ, ਸਾਡਾ ਵੀ ਨੁਕਸਾਨ ਉਨਾ ਹੀ ਆ। ਗੱਲ ਸਮਝੋ, ਅਸੀਂ ਸਾਡੀ ਅਸੀਂ ਤਾਂ ਉਹ ਲੋਕ ਆ ਬਾਈ ਜੀ, ਅਸੀਂ ਤਾਂ ਆਪਣੇ ਨਿਵਾਲਾ ਛੱਡ ਕੇ ਦੂਏ ਨੂੰ ਖਵਾਉਣ ਵਾਲੇ ਆ। ਅਸੀਂ
ਅਸੀਂ ਤਾਂ ਇਹ ਕਹਿੰਦੇ ਜੀ ਸਾਡੇ ਚੌਵੀ ਘੰਟੇ ਬੰਦੇ ਫੜੇ ਹੋਣੇ ਚਾਹੀਦੇ ਜੀ, ਸਾਨੂੰ ਮਤਲਬ ਨਹੀਂ ਕਿਸੇ ਨਾਲ ਵੀ।
ਬੰਦੇ ਫੜੇ ਹੋਣੇ ਚਾਹੀਦੇ, ਸਾਨੂੰ ਕਿਸੇ ਕੋਈ ਮਤਲਬ ਨਹੀਂ।
ਜੇ ਨਹੀਂ ਹੋਊਗਾ ਫਿਰ ਅਸੀਂ ਰੋਡਾਂ ਤੇ ਬੈਠਾਂਗੇ।
ਹਾਂ,
ਹੋਰ ਕੀ ਹੈ, ਹਿੰਦੂ ਧਰਮ ਉਹੀ ਹੈ, ਰੋਡਾਂ ਤੇ ਬੈਠਣਾ। ਜੇ ਨਹੀਂ ਕਰਦੇ ਅਸੀਂ ਰੋਡਾਂ ਤੇ ਬੈਠਾਂਗੇ। ਅਸੀਂ ਇਹ ਅਸੀਂ ਇਕੱਲੇ ਨਹੀਂ ਕਹਿ ਰਹੇ, ਸਾਰਾ ਹਿੰਦੂ ਸਮਾਜ ਸਾਡੇ ਨਾਲ ਨੇ, ਅਸੀਂ ਤਾਂ ਸਾਫ਼ ਕਹਿ ਰਹੇ ਹਾਂ।
ਕਿਉਂਕਿ ਇਹ ਡਿਸੀਜਨ ਬਾਈ ਜੀ ਪਤਾ ਕਿ ਕਮੇਟੀ ਦਾ ਉਹ ਤੱਕ ਹੁੰਦਾ ਵਾ। ਸਾਡੇ ਸਰਪੰਚ ਸਾਹਿਬ ਵੀ ਸਾਡੇ ਵੀਰ ਖੜੇ ਨੇ, ਦੇਖੋ ਆਓ ਬਾਈ ਜੀ, ਸਾਡੇ ਸਰਪੰਚ ਸਾਹਿਬ ਵੀ ਖੜੇ ਨੇ, ਇਹ ਸਵੇਰ ਦੇ ਆਪਦੀ ਡਿਊਟੀ ਨਿਭਾ ਰਹੇ ਨੇ।
ਸੋ ਬਿਲਕੁਲ ਸਰਪੰਚ ਸਾਹਿਬ ਇੱਥੇ ਦੇ ਹੋ, ਇਹੀ ਪਿੰਡ ਦੇ ਹੋ?
ਹਾਂਜੀ ਹਾਂਜੀ।
ਸਰਪੰਚ ਸਾਹਿਬ, ਮੰਦਭਾਗੀ ਘਟਨਾ ਤੁਹਾਡੇ ਏਰੀਏ 'ਚ ਕਿੱਦਾਂ ਦੇਖਦੇ ਹੋ ਇਸ ਮੰਦਭਾਗੀ ਘਟਨਾ ਨੂੰ? ਕਿੰਨੀ ਦੇਰ ਤੋਂ ਇੱਥੋਂ ਭਾਈਚਾਰੇ ਦੀ ਸਾਂਝ ਆ, ਅੱਜ ਜਿਹੜਾ ਇਹ ਕੰਮ ਹੋਇਆ ਕਿੱਦਾਂ ਦੇਖਦੇ ਹੋ?
ਇਹ ਅਸੀਂ ਜੀ ਤੀਹ ਪੈਂਤੀ ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ। ਸਾਡੇ ਤੀਹ ਪੈਂਤੀ ਸਾਲ ਦਾ ਪੁਰਾਣਾ ਮੰਦਿਰ ਆ।
ਜੀ।
ਜਿਹੜੀ ਇਹ ਬੇਅਦਬੀ ਹੋਈ ਆ, ਇਹ ਜਿਹੜੀਆਂ ਅ, ਮੂਰਤੀਆਂ ਖੰਡਿਤ ਹੋਈਆਂ ਨੇ, ਸਾਨੂੰ ਬਹੁਤ ਦੁੱਖ ਲੱਗਿਆ। ਸਾਡੇ ਪਿੰਡ ਨੂੰ, ਪੰਚਾਇਤ ਨੂੰ, ਸਾਰੇ ਪਿੰਡ ਨੂੰ, ਨਗਰ ਨੂੰ, ਸਾਡੀ ਕਮੇਟੀ ਨੂੰ, ਜਿੰਨੇ ਵੀ ਹੈ। ਅਸੀਂ ਸਾਡੇ ਪ੍ਰਸ਼ਾ ਪਹਿਲਾਂ ਛੇ ਵਜੇ ਪੰਡਤ ਜੀ ਆਏ ਨੇ। ਛੇ ਵਜੇ ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਪ੍ਰਧਾਨ ਜੀ ਗੱਲ ਹੋ ਗਈ ਹੈ। ਅਸੀਂ ਸਾਰੇ ਭ- ਭੱਜ ਗਏ। ਫਿਰ ਮੁਲਾਜ਼ਮਾਂ ਨੂੰ ਅਸੀਂ ਫੋਨ ਕੀਤਾ, ਇਹ ਵੀ ਭੱਜ ਗਏ ਨੇ। ਸਾਢੇ ਸੱਤ ਵਜੇ ਐਸਐਚਓ ਸਾਹਿਬ ਆ ਗਏ, ਸਾਰੇ ਬੰਦੇ ਆ ਗਏ ਸੀ। ਉਹਨਾਂ ਨੇ ਪੂਰਾ ਸਾਰਾ ਕੀਤਾ, ਦੇਖਿਆ ਸਾਰਾ ਮਾਹੌਲ। ਫਿਰ ਸਾਨੂੰ ਥਾਣੇ ਬੁਲਾਇਆ, ਪਰਚਾ ਦਿੱਤਾ। ਫਿਰ ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ।
ਜੀ, ਤੁਸੀਂ ਵੀ ਕਹਿ ਰਹੇ ਹੋ ਤੀਹ ਸਾਲ ਦੇ, ਪੰਡਿਤ ਜੀ ਵੀ ਕਹਿ ਰਹੇ ਤੀਹ ਸਾਲ ਦਾ ਮੰਦਿਰ ਆ। ਪਹਿਲਾਂ ਕਦੀ ਕਿਸੇ ਨੇ ਮੰਦਿਰ ਦੇ ਖਿਲਾਫ ਸਾਜ਼ਿਸ਼ ਜਾਂ ਕਿਸੇ ਤਰ੍ਹਾਂ ਦਾ ਕੋਈ ਕਦੀ ਇਦਾਂ ਦਾ ਕੰਮ ਪਹਿਲਾਂ ਵੀ ਕਿਸੇ ਨੇ ਕੀਤਾ ਹੋਵੇ ਜਾਂ ਕਦੀ ਕਿਸੇ ਨੇ ਕਿਹਾ ਹੋਵੇ?
ਨਹੀਂ ਨਹੀਂ, ਪਹਿਲਾਂ ਇਹੋ ਜਿਹਾ ਕੋਈ ਗੱਲਬਾਤ ਨਹੀਂ ਹੋਈ। ਤੀਹ ਸਾਲਾਂ ਦੇ ਵਿੱਚ, ਬ- ਬੱਤੀ ਸਾਲਾਂ ਦੇ ਵਿੱਚ ਕੋਈ ਐਸੀ ਕੋਈ ਗੱਲ ਨਹੀਂ ਹੋਈ।
ਜੀ। ਪੂਰੀ ਤੁਸੀਂ ਪੂਰੀ ਘਟਨਾ ਦੇਖੀ ਅੰਦਰ ਜਾ ਕੇ?
ਪਹਿਲੀ ਦਫਾ ਆਇਆ। ਹਾਂਜੀ ਹਾਂਜੀ, ਪੂਰੀ। ਅਸੀਂ ਛੇ ਵਜੇ।
ਇਹ ਲੱਗਦਾ ਕਿਸੇ ਸਿੰਗਲ ਬੰਦੇ ਦਾ ਕੰਮ ਆ?
ਨਹੀਂ, ਅਸੀਂ ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਨਹੀਂ, ਅੰਦਾਜ਼ਾ ਮੈਂ ਨਹੀਂ ਕੁਝ ਕਹਿ ਸਕਦਾ ਜੀ।
ਅੰਦਾਜ਼ਾ ਜਿੱਦਾਂ?
ਇਹ ਦੇਖੋ, ਹਲੇ ਤਾਂ ਸ਼ੁਰੂਆਤ ਹੈ, ਕੀ ਨਿਕਲਣਾ ਵਿੱਚੋਂ ਕੀ ਨਹੀਂ, ਇਹ ਨਹੀਂ। ਪਰ ਜਿਹਨੇ ਵੀ ਕੀਤਾ ਬਹੁਤ ਮਾੜਾ ਕੀਤਾ ਹੈ।
ਜੀ।
ਜਿਸ ਬੰਦੇ ਨੇ ਕੀਤਾ ਬਹੁਤ ਜ਼ਿਆਦਾ ਮਾੜਾ, ਸਾਰਿਆਂ ਨੂੰ ਦੁੱਖ ਹੈ ਇਸ ਚੀਜ਼ ਦਾ, ਕਮੇਟੀ ਨੂੰ ਖਾਸ ਕਰ ਪਿੰਡ ਦੀ ਨਗਰ ਦੀ ਪੰਚਾਇਤ ਨੇ ਬਹੁਤ ਦੁੱਖ ਮਨਾਇਆ, ਸਾਰਿਆਂ ਨੇ ਬਹੁਤ ਆ ਕੇ ਗਏ ਨੇ ਸਾਰੇ ਉਰੇ ਪੰਚਾਇਤ ਵਾਲੇ ਸਾਰੇ ਬਹੁਤ ਘੱਟ ਸੀ ਸਵੇਰੇ ਸਾਢੇ ਛੇ ਸੱਤ ਵਜੇ ਸਾਰੇ ਲੋਕ ਆ ਕੇ ਗਏ।
ਸੋ ਬਿਲਕੁਲ ਇੱਕ ਕਹਾਵਤ ਵੀ ਹੈ, ਕਹਿੰਦੇ ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਰੋ। ਸੋ ਪੰਜਾਬ ਨੂੰ ਸ਼ਾਇਦ ਪੰਜਾਬ ਦੀ ਅਮਨ ਸ਼ਾਂਤੀ ਨੂੰ ਨਜ਼ਰ ਲੱਗ ਚੁੱਕੀ ਹੈ ਇਸ ਦੀ।
ਉਹੀ ਗੱਲ ਕਹਿਣਾ ਆ ਵੀ ਗੁਰੂ ਘਰ ਮੰਦਰ ਤਾਂ ਬਾਹਰਲੀ ਸਟੇਟਾਂ 'ਚ ਵੀ ਹੈਗੇ ਯਾਰ, ਕਦੇ ਹੋਇਆ ਅਜੇ ਤੱਕ ਯਾਰ? ਜ਼ਿੰਦਗੀ 'ਚ ਨਹੀਂ ਹੋਇਆ ਜੋ ਪੰਜਾਬ 'ਚ ਹੋ ਰਿਹਾ ਵਾ।
ਜੀ ਜੀ ਕੀ ਕਹਿਣਾ?
ਬਾਕੀ ਅਸੀਂ ਤਾਂ ਇਹੀ ਬੇਨਤੀ ਕਰਦਾ ਮੈਂ ਸਾਰੇ ਸਮਾਜ ਸੇਵੀ ਵਾਲਿਆਂ ਨੂੰ, ਹਿੰਦੂ ਸਮਾਜ ਸੇਵੀ ਵਾਲਿਆਂ ਨੂੰ ਵੀ ਮਾਹੌਲ ਵੀ ਬਹੁਤ ਵਧੀਆ ਹੁਣ ਸਾਡੇ ਇੱਥੇ ਚੱਲ ਰਿਹਾ, ਵੀ ਵਧੀਆ ਕੋਈ ਐਸੀ ਵੈਸੀ ਕੋਈ ਗੱਲ ਨਾ ਹੋ ਜਾਵੇ ਜਿਹਦੇ ਨਾਲ ਜਾਣੀ ਕਿ ਆਪਾਂ ਨੂੰ ਕੋਈ ਦੁੱਖ ਪਏ ਕੋਈ ਹੋਵੇ ਗੱਲ। ਅਸੀਂ ਸਾਨੂੰ ਸਾਰਿਆਂ ਨੂੰ ਕਰਦਾ, ਅਸੀਂ ਸਾਰਿਆਂ ਦੇ ਹੱਥ ਜੋੜ ਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਿੰਡ ਵੱਲੋਂ, ਕਮੇਟੀ ਵੱਲੋਂ, ਕਮੇਟੀ ਦੇ ਮੈਂਬਰ ਅਸੀਂ ਸਾਰਾ ਕੁਝ ਹੈ ਵੀ ਮਾਹੌਲ ਨਾ ਹੋਵੇ ਜਾਣੀ ਕਿ ਆਪਣੀ ਕੋਈ ਕੋਈ ਬੰਦਾ ਕੋਈ ਗਲਤ ਦੇ ਵਿੱਚ ਆਪਣੇ 'ਚ ਕੋਈ ਹਰਕਤ ਕਰ ਜਾਵੇ, ਕੋਈ ਬੋਲ ਜਾਵੇ ਉੱਚਾ ਨੀਵਾਂ, ਇਸ ਤਰ੍ਹਾਂ ਨਾ ਕੋਈ।
ਸਰਪੰਚ ਸਾਹਿਬ, ਇੱਕ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਛੋਟੀ ਜੀ, ਤੁਸੀਂ ਆਪਣੇ ਤਨ ਮਨ ਧਨ ਨੂੰ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਗੱਲ ਦੱਸੋ ਵੀ ਕਿਆ ਇੱਥੇ ਜੋ ਹੋਇਆ ਉਹ ਚੰਗਾ ਹੋਇਆ?
ਬਹੁਤ ਗਲਤ, ਬਹੁਤ ਦੁਖਦਾਈ ਹੋਇਆ ਸੀਗਾ, ਮਾੜਾ ਹੀ ਹੋਇਆ ਜੋ ਹੋਇਆ। ਅਸੀਂ ਖੁਦ ਸੇਵਾ ਕਰਦੇ ਹਾਂ,
ਉਹ ਚੀਜ਼ ਹੋਣੀ ਨਹੀਂ ਸੀ ਚਾਹੀਦੀ ਜੋ ਇੱਥੇ ਹੋਈ ਹੈ।
ਅਸੀਂ ਪਰਸੋਂ ਸਾਨੂੰ ਰਾਤ ਨੂੰ ਇੱਥੇ ਅਸੀਂ ਅੱਠ ਵਜੇ ਮੀਟਿੰਗ ਕੀਤੀ ਆ, ਸ਼ਿਵਰਾਤਰੀ ਸੀਗੀ ਬੜੀ ਤਕੜੀ, ਅਸੀਂ ਧੂਮਧਾਮ ਨਾਲ ਮਨਾਉਣਾ ਸੀਗਾ, ਅਸੀਂ ਆਹ ਜਗ੍ਹਾ ਤੇ ਟੈਂਟ ਲਾਉਣਾ ਸੀਗਾ, ਕਿਸੇ ਨੇ ਸਾਨੂੰ ਛੋਲੇ ਦਿੱਤੇ, ਕਿਸੇ ਨੇ ਸਾਨੂੰ ਘਿਓ ਦਿੱਤਾ, ਕਿਸੇ ਨੇ ਰਿਫਾਈਂਡ ਦਿੱਤਾ, ਕਿਸੇ ਨੇ ਸਾਨੂੰ ਆਟਾ ਦਿੱਤਾ, ਕਿਸੇ ਨੇ ਸਾਰਿਆਂ ਨੇ ਸਾਰਾ
ਜਿੰਨੀਆਂ ਜਿੰਨੇ ਮੰਦਰ ਨੇ ਇਹਨਾਂ ਦੇ ਪਿੰਡ 'ਚ ਬਹੁਤ ਸੇਵਾ ਕਰਦੇ ਨੇ। ਸਾਨੂੰ ਬਾਕੀ ਲੋਕਾਂ ਨੇ ਦੱਸਿਆ ਵੀ ਬਹੁਤ ਸਰਪੰਚ ਸਾਹਿਬ ਸੇਵਾ ਕਰਦੇ। ਮੈਂ ਇਸੇ ਕਰਕੇ ਕਹਿੰਦਾ ਆ, ਮੈਂ ਪ੍ਰਸ਼ਾਸਨ ਰਿਕੁਐਸਟ ਵੀ ਤਾਂਹੀਓ ਕੀਤੀ ਵੀ ਸਰਪੰਚ ਸਾਹਿਬ ਤੇ ਕਮੇਟੀ ਮੈਂਬਰਾਂ ਤੇ ਪੰਡਿਤ ਤੇ ਪ੍ਰੈਸ਼ਰ ਨਾ ਕੀਤਾ ਜਾਵੇ ਕਿਸੇ ਡਿਸੀਜਨ ਨੂੰ ਲੈ ਕੇ, ਕਿਉਂਕਿ ਇਹ ਹੁਣ ਗੱਲ ਸਮਾਜ 'ਚ ਆ ਗਈ ਆ। ਜੋ ਸਮਾਜ ਦੇ ਵਿੱਚ ਪੰਚਾਇਤ 'ਚ ਆ ਜਾਵੇ ਨਾ, ਫਿਰ ਇੱਕ ਇੱਕ ਬੰਦਾ ਡਿਸੀਜਨ ਉਹ 'ਚ ਨਹੀਂ ਲੈ ਸਕਦਾ। ਠੀਕ ਹੈ, ਪੰਡਿਤ ਜੀ ਤੇ ਉਹ ਉਹ ਤਲਵਾਰ ਰੱਖੀ ਹੈ, ਤੁਸੀਂ ਅੱਜ ਡਿਸੀਜਨ ਲਓ, ਉਹ ਸਾਨੂੰ ਸਾਨੂੰ ਟਾਈਮ ਦਿਓ, ਸੰਸਥਾਵਾਂ ਸਾਡੇ ਨਾਲ ਗੱਲ ਕਰੇ। ਕੱਲ ਨੂੰ ਅਸੀਂ ਪੰਜਾਬ 'ਚ ਕੀ, ਅਸੀਂ ਪੰਜਾਬ 'ਚ ਜਵਾਬ ਦੇਣਾ ਬਾਈ ਜੀ। ਕੱਲ ਨੂੰ ਪੰਜਾਬ ਦੇ ਬਾਹਰਲੇ ਲੋਕ ਪਤਾ ਕੀ ਕਹਿਣਗੇ, ਚੂੜੀਆਂ ਪਾ ਲਓ ਉਹ ਉਹ ਤਾਂ ਅਸੀਂ ਪੰਜਾਬੀ ਲੁਧਿਆਣੇ ਵਾਲੇ ਸੁਣਨੇ ਆ, ਬਾਹਰਲਿਆਂ ਦਾ ਮੂੰਹ ਲਾਣਾ ਮਾੜਾ ਜਿਹਾ।
ਜੀ।
ਇਹ ਸਾਰੇ ਬੜੇ ਪੰਜਾਬ 'ਚ
ਬਿਲਕੁਲ ਇੱਕ ਪਾਸੇ ਤਾਂ ਪਿੰਡ ਦੇ ਲੋਕ ਲੰਗਰ ਇੱਥੇ ਲੰਗਰ ਲਾਉਣ ਦੀ ਤਿਆਰੀ ਕਰਦੇ ਪਏ ਸੀ, ਇੱਥੇ ਮੀਟਿੰਗਾਂ ਹੋ ਰਹੀਆਂ ਨੇ, ਪਰ ਉੱਥੇ ਪਾਸੇ ਸ਼ਰਾਰਤੀ
ਸਾਥ ਦੇ ਕੇ ਬੰਦਾ ਫੜਨਗੇ,
ਅਸੀਂ ਕਰਾਂਗੇ, ਫੜਾਂਗੇ ਜੀ।
ये मंदिर का असली सेवादार यही है।
ਬਿਲਕੁਲ ਸਹੀ ਗੱਲ ਹੈ।
हमें तमाम संगठन के लोग हैं, हम लोग को शायद पता ना हो, इससे पहले भी जब यहाँ पे जेसीबी चला था तो सबसे पहले सरपंच साहब आके खड़ा हुए थे, और ये हो गए जस्सल जी हो गए, पांच सात बंदे जो इस पिंड के हैं, वो असली इस मंदिर का, इस असली इस मंदिर का असली करता धरता जो है यही है। वो सरपंच साहब अगर कुछ बोले हैं तो उसका कोई नेगेटिव पॉइंट ना लिया जाए।
नहीं, बिल्कुल बिल्कुल।
हाँ बिल्कुल, इसका कोई नेगेटिव पॉइंट
ਭਰਾ ਹੈ
ਸੋ ਅਸੀਂ ਵੀ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਜਿੱਥੇ ਮੰਦਿਰ ਦੇ ਵਿੱਚ ਲੰਗਰ ਲਗਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਮੰਦਿਰ ਦੇ ਵਿੱਚ ਸ਼ਿਵਰਾਤਰੀ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾਂਦੇ ਹੋਏ ਜਿਹੜੇ ਸ਼ਰਾਰਤੀ ਤੱਤਵਾਂ ਵੱਲੋਂ ਇਹ ਨਿਖੇਧੀ ਭਰੀ ਘਟਨਾ ਕੀਤੀ ਗਈ ਆ।
ਅਸੀਂ ਤਾਂ ਬਾਅਦ ਚ ਪਹੁੰਚੇ।
ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇੱਦਾਂ ਦੇ ਲੋਕਾਂ ਨੂੰ ਕੜੀ ਸਜ਼ਾਵਾਂ ਦਿੱਤੀਆਂ ਜਾਣ, ਕੜੀਆਂ ਧਾਰਾਂ ਲਾ ਕੇ ਇਹਨਾਂ ਨੂੰ ਅੰਦਰ ਭੇਜਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਬਾਹਰ ਨਾ ਆਉਣ, ਕਿਉਂਕਿ ਪ੍ਰਾਣ ਪ੍ਰਤਿਸ਼ਠਾ ਨਾਲ ਇਹ ਜਿਹੜੀਆਂ ਮੂਰਤੀਆਂ ਸਥਾਪਿਤ ਕੀਤੀਆਂ ਜਾਂਦੀਆਂ ਨੇ, ਇਹਨਾਂ 'ਚ ਰੂਹ ਪਾਈ ਜਾਂਦੀ ਆ। ਸੋ ਇਹਨਾਂ ਦੇ ਵਿੱਚ ਜਿਹੜੀਆਂ ਤੋੜੇ ਗਿਆ, ਇਹ ਸਾਡੇ ਭਗਵਾਨਾਂ ਦਾ ਨਿਰਾਦਰ ਕੀਤਾ ਗਿਆ, ਇਹਨਾਂ ਨੂੰ ਕੜੀ ਸਜ਼ਾ ਮਿਲੀ ਚਾਹੀਦੀ ਆ। ਸੋ ਨਵੀਂ ਅਪਡੇਟ ਲਈ ਜੁੜੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਨਾਲ ਮਨੋਜ ਹੀਰਾ।